ਜਸਵਿੰਦਰ ਸਿੰਘ ਮਾਨੋਚਾਹਲ ਦੀ ਕਹਾਣੀ ਮੁਜਰਿਮ ਕੌਣ? ਅਦਾਲਤ ਅੱਜ ਭਰੀ ਹੋਈ ਸੀ। ਲੰਮੇ ਸਮੇਂ ਬਾਅਦ ਰੌਣਕਾਂ ਪਰਤ ਆਈਆਂ ਸਨ। ਪਹਿਲਾਂ ਤਾਂ ਕੇਵਲ ਰੀਡਰ ਵੱਲੋਂ ਕੇਸਾਂ ਦੀਆਂ ਅਗਲੀਆਂ ਤਰੀਕਾਂ ਦਿੰਦੀ ਲਿਸਟ ਹੀ ਬਾਹਰ ਨੋਟਿਸ ਬੋਰਡ 'ਤੇ ਲਾਈ ਜਾਂਦੀ ਸੀ। ਵਕੀਲਾਂ ਦੇ ਮੁਨਸ਼ੀ ਲਿਸਟ ਵੇਖ ਕੇ ਆਪੋ-ਆਪਣੇ ਕਲਾਇੰਟਾਂ ਨੂੰ ਫੋਨ 'ਤੇ ਦੱਸ ਦਿੰਦੇ ਸਨ। ਇਸ ਕੋਵਿਡ ਨੇ ਤਾਂ ਦੁਨੀਆ ਜਿਵੇਂ ਇੱਕ ਥਾਂ ਖਿਲਾਰ ਹੀ ਦਿੱਤੀ ਸੀ। ਦਫ਼ਤਰਾਂ ਦੇ ਬਹੁਤੇ ਕੰਮ ਰੁਕੇ ਪਏ ਸਨ। ਡਾਕੀਏ ਡਾਕ ਨੂੰ ਹੱਥ ਲਾਉਣ ਤੋਂ ਡਰਦੇ ਸਨ ਤੇ ਦਫ਼ਤਰਾਂ ਦੇ ਬਾਊ ਸਰਕਾਰੀ ਕਾਗਜ਼ਾਂ ਨੂੰ। ਜਾਨ ਕਿਸ ਨੂੰ ਪਿਆਰੀ ਨਹੀਂ ਹੁੰਦੀ? ਕੋਵਿਡ ਦੀ ਦਹਿਸ਼ਤ ਹੀ ਇੰਨੀ ਸੀ। ਇਸ ਕਾਰਨ ਸਰਕਾਰ ਨੇ ਲਾਕਡਾਊਨ ਲਾਗੂ ਕਰਕੇ ਸਰਕਾਰੀ ਦਫ਼ਤਰਾਂ ਵਿੱਚ ਪਬਲਿਕ ਦਾ ਆਉਣਾ-ਜਾਣਾ ਰੋਕ ਦਿੱਤਾ ਸੀ। ਅਦਾਲਤਾਂ ਵੀ ਕਈ ਚਿਰ ਬੰਦਿਆਂ ਨੂੰ ਤਰਸਦੀਆਂ ਰਹੀਆਂ ਸਨ। ਪਰ ਸਰਕਾਰੀ ਕੰਮਕਾਰ ਤੇ ਹੋਰ ਕਾਰੋਬਾਰ ਕਿੰਨਾ ਚਿਰ ਰੋਕੇ ਜਾ ਸਕਦੇ ਸਨ? ਆਖ਼ਰ ਸਰਕਾਰ ਨੇ ਪਰਹੇਜ਼ਾਂ ਸਹਿਤ ਸਰਕਾਰੀ ਦਫ਼ਤਰਾਂ ਦੇ ਦਰਵਾਜ਼ੇ ਪਬਲਿਕ ਲਈ ਖੋਲ੍ਹ ਦਿੱਤੇ ਸਨ। ਕਈ ਮਹੀਨਿਆਂ ਬਾਅਦ ਅੱਜ ਅਦਾਲਤ ਵਿੱਚ ਮਨੁੱਖੀ ਹਾਜ਼ਰੀ ਵਿੱਚ ਕੰਮ ਹੋਣਾ ਸੀ। ਭਗਵੰਤ ਕੌਰ ਬਨਾਮ ਬਨਵਾਰੀ ਲਾਲ ਦਾ ਕੇਸ ਵੀ ਸੁਣਵਾਈ ਅਧੀਨ ਸੀ। ਬਨਵਾਰੀ ਲਾਲ ਸਿਹਤ ਵਿਭਾਗ ਦੇ ਇੱਕ ਦਫ਼ਤਰ ਵਿੱਚ ਸੀਨੀਅਰ ਸਹਾਇਕ ਦੀ ਪੋਸਟ 'ਤੇ ਕੰਮ ਕਰਦਾ ਸੀ। ਉਹ ਬੜਾ ਕਮੀਨਾ ਬੰਦਾ ਤੇ ਕਰਮਚਾਰੀ ਦਾ ਕੋਈ ਵੀ ਕੰਮ ਪੈਸੇ ਲਏ ਬਿਨਾਂ ਨਹੀਂ ਕਰਦਾ। ਚਾਲ-ਚੱਲਣ ਦਾ ਬਹੁਤ ਹੀ ਮਾੜਾ ਸੁਣੀਂਦਾ ਸੀ। ਇਸ ਕਾਰਨ ਔਰਤਾਂ ਨੂੰ ਉਹ ਵਧੇਰੇ ਹੀ ਖੁਆਰ ਕਰਦਾ ਸੀ। ਉਹਨਾਂ ਦਾ ਕੋਈ ਕੰਮ ਹੁੰਦਾ ਤਾਂ ਅਫ਼ਸਰ ਦੀ ਗ਼ੈਰ-ਹਾਜ਼ਰੀ ਵਿੱਚ ਹੀ ਸੱਦਦਾ, ਸਾਹਮਣੇ ਬਿਠਾ ਕੇ ਠਰਕ ਭੋਰਦਾ। ਉਹਦੀ ਨਿਗਾਹ ਫਾਈਲਾਂ ਵੱਲ ਘੱਟ ਤੇ ਔਰਤ ਦੇ ਗਲਮੇ 'ਤੇ ਜ਼ਿਆਦਾ ਟਿਕੀ ਰਹਿੰਦੀ। ਕਈ ਵਾਰ ਜ਼ਿਲ੍ਹਾ ਅਫ਼ਸਰ ਕੋਲ ਉਹਦੀਆਂ ਸ਼ਿਕਾਇਤਾਂ ਆਉਂਦੀਆਂ, ਪਰ ਅਫ਼ਸਰ ਹੋਊ-ਪਰ੍ਹਾਂ ਕਰ ਛੱਡਦੇ। ਕੋਈ ਉਹਨੂੰ ਸਖ਼ਤੀ ਨਾਲ ਕੁਝ ਨਹੀਂ ਸੀ ਆਖਦਾ, ਬੱਸ ਸਮਝਾ ਛੱਡਦੇ ਸਨ। ਖ਼ੌਰੇ ਕਿਹੜੀ ਗੱਲੋਂ ਡਰਦੇ ਸਨ ਜਾਂ ਫਿਰ ਆਪੋ ਵਿੱਚ ਰਲੇ ਹੋਏ ਸਨ, ਵਿਚਲੀ ਗੱਲ ਦਾ ਕਿਸੇ ਨੂੰ ਕੋਈ ਪਤਾ ਨਹੀਂ ਸੀ। ਬਨਵਾਰੀ ਸੀ ਕਿ ਉਸਦੀ ਸਿਹਤ 'ਤੇ ਕਿਸੇ ਦਾ ਕੋਈ ਅਸਰ ਨਹੀਂ ਸੀ ਹੁੰਦਾ। ਇਸ ਮਹਿਕਮੇ ਦੇ ਮੁਲਾਜ਼ਮਾਂ ਦੀ ਗਿਣਤੀ ਘੱਟ ਹੋਣ ਕਰਕੇ ਉਹਨਾਂ ਦੀ ਕੋਈ ਤਾਕਤਵਰ ਜੂਨੀਅਰ ਵੀ ਨਹੀਂ ਸੀ, ਜੋ ਬਨਵਾਰੀ ਵਰਗੇ ਵਿਗੜੇ ਬੰਦੇ ਨੂੰ ਨੱਥ ਪਾਉਂਦੇ। ਇਸ ਕਾਰਨ ਹਰ ਕੋਈ ਦਫ਼ਤਰ ਦੇ ਗੇੜੇ ਮਾਰ ਕੇ ਜਾਂ ਕੁਝ ਦੇ-ਦਵਾ ਕੇ ਆਪਣਾ ਕੰਮ ਕਰਾਉਂਦਾ। ਸਮਾਂ ਤੁਰਿਆ ਜਾਂਦਾ ਸੀ, ਦਫ਼ਤਰੀ ਕੰਮਕਾਰ ਵੀ ਤੁਰ ਰਿਹਾ ਸੀ। ਭਗਵੰਤ ਕੌਰ ਵੀ ਉਸੇ ਦਫ਼ਤਰ ਨਾਲ ਸੰਬੰਧਿਤ ਇੱਕ ਪੇਂਡੂ ਡਿਸਪੈਂਸਰੀ ਵਿੱਚ ਸਿਹਤ ਵਰਕਰ ਸੀ। ਉਹਨੂੰ ਵੀ ਮਹੀਨਿਆਂ ਬੱਧੀ ਟਾਲ-ਮਟੋਲ ਦੀ ਕਸਰਤ ਕਰਾਉਣ ਪਿੱਛੋਂ ਬਨਵਾਰੀ ਨੇ ਦਫ਼ਤਰ ਬੁਲਾਇਆ ਸੀ। ਉਹਦਾ ਜੀ ਪੀ ਫੰਡ ਵਾਲਾ ਕੇਸ ਫਾਈਨਲਾਈਜ਼ ਕਰਨਾ ਸੀ। ਸੇਵਾਦਾਰ ਨੂੰ ਉਹਨੇ ਪਹਿਲਾਂ ਹੀ ਖ਼ਜ਼ਾਨਾ ਦਫ਼ਤਰ ਭੇਜ ਛੱਡਿਆ ਸੀ।
ਬਾਹਰ ਬੱਦਲਵਾਈ ਹੋਈ ਸੀ ਤੇ ਕਿਤੇ ਕੋਈ ਕਣੀ ਵੀ ਡਿੱਗ ਰਹੀ ਸੀ। ਮੌਸਮ ਬੜਾ ਸੁਹਾਵਣਾ ਸੀ। ਦਫ਼ਤਰ ਦੇ ਬਾਹਰ ਐਕਟਿਵਾ ਲਾ ਕੇ ਭਗਵੰਤ ਕੌਰ ਜਦੋਂ ਆ ਕੇ ਉਹਦੇ ਸਾਹਮਣੇ ਵਾਲੀ ਕੁਰਸੀ 'ਤੇ ਬੈਠੀ, ਬਨਵਾਰੀ ਦੀ ਨੀਅਤ ਖੋਟੀ ਹੋ ਗਈ। ਉਹ ਆਪਣੀ ਕੁਰਸੀ ਤੋਂ ਉੱਠਿਆ। ਫਾਈਲ ਲੱਭਣ ਦੇ ਬਹਾਨੇ ਅਲਮਾਰੀ ਦਾ ਪੱਲਾ ਫੜ ਕੇ ਰੱਖਣ ਲਈ ਭਗਵੰਤ ਨੂੰ ਨਾਲ ਆਉਣ ਲਈ ਕਿਹਾ। ਉਹ ਉੱਠ ਕੇ ਪਿੱਛੇ ਚਲੀ ਗਈ। ਉਹ ਬਨਵਾਰੀ ਦੇ ਮਨ ਦੀ ਮੈਲ ਬਾਰੇ ਨਹੀਂ ਸੀ ਜਾਣਦੀ। ਉਹਦੇ ਅਲਮਾਰੀ ਨੂੰ ਹੱਥ ਲਾਉਣ ਤੋਂ ਪਹਿਲਾਂ ਹੀ ਬਨਵਾਰੀ ਨੇ ਕੜੀ ਘੋਲ ਦਿੱਤੀ। ਪੰਦਰਾਂ ਮਿੰਟਾਂ ਬਾਅਦ ਹੀ ਜਦ ਪੇਟ 'ਤੇ ਹੱਥ ਰੱਖੀ ਲਹੂ-ਲੁਹਾਨ ਹੋਇਆ ਬਨਵਾਰੀ ਬਾਹਰ ਆਇਆ ਤਾਂ ਲਾਗਲੇ ਦਫ਼ਤਰ ਵਾਲਿਆਂ ਨੇ ਉਹਨੂੰ ਹਸਪਤਾਲ ਦਾਖ਼ਲ ਕਰਵਾਇਆ। ਪੁਲਿਸ ਆਈ ਤਾਂ ਗਿੱਟ-ਮਿੱਟ ਕਰਕੇ ਪੀੜਤ ਦੇ ਬਿਆਨਾਂ 'ਤੇ ਮੈਡਮ ਭਗਵੰਤ ਕੌਰ ਦੇ ਵਿਰੁੱਧ ਛੱਬੀ ਦਾ ਕੇਸ ਦਰਜ ਹੋ ਗਿਆ। ਰਾਜ਼ੀਨਾਮਾ ਨਾ ਹੋ ਸਕਿਆ ਤੇ ਕੇਸ ਟੂ court ਹੋ ਗਿਆ। ਧਾਰਾਵਾਂ ਤੇ ਪੁਲਿਸ ਨੇ ਹੋਰ ਵੀ ਕਈ ਲਾਉਣੀਆਂ ਸਨ, ਪਰ ਕਿਸੇ ਪਾਸਿਓਂ ਕੁਝ ਝੜਦਾ ਨਾ ਵੇਖ ਪੁਲਿਸ ਨੇ ਮਾਮਲਾ ਵਿਚਾਰ ਅਧੀਨ ਰੱਖ ਕੇ ਅਧੂਰਾ ਚਲਾਨ ਪੇਸ਼ ਕਰ ਦਿੱਤਾ। ਝਗੜਾ ਜ਼ਨਾਨੀ ਨਾਲ ਹੋਣ ਕਾਰਨ ਕੋਈ ਹੋਰ ਰੂਪ ਵੀ ਧਾਰਨ ਕਰ ਸਕਦਾ ਸੀ। ਮੁਲਜ਼ਮਾ ਦੀ ਗ੍ਰਿਫ਼ਤਾਰੀ ਹੋਈ ਤਾਂ ਉਹਦੀ ਵਕੀਲ ਧੀ ਨੇ ਜਲਦੀ ਹੀ ਜ਼ਮਾਨਤ ਕਰਵਾ ਲਈ। ਇਹ ਕੇਸ ਦੋ ਕੁ ਸਾਲ ਪੁਰਾਣਾ ਸੀ। ਲਾਕਡਾਊਨ ਕਰਕੇ ਇਸ 'ਤੇ ਸੁਣਵਾਈ ਨਹੀਂ ਸੀ ਹੋ ਸਕੀ। ਹੈਰਾਨੀ ਵਾਲੀ ਗੱਲ ਸੀ ਕਿ ਅਦਾਲਤਾਂ ਤਾਂ ਵਰ੍ਹਿਆਂ ਬੱਧੀ ਕੇਸ ਲਮਕਾ ਛੱਡਦੀਆਂ ਹਨ, ਫਿਰ ਇਸ ਕੇਸ ਦਾ ਐਨੀ ਜਲਦੀ ਨਿਪਟਾਰਾ ਕਿਉਂ ਹੋ ਰਿਹਾ ਸੀ? ਸੁਣਿਆ ਸੀ ਕਿ ਨਵਾਂ ਜੱਜ ਬੜਾ ਇਮਾਨਦਾਰ ਤੇ ਡਿਊਟੀ ਦਾ ਪਾਬੰਦ ਹੈ। ਇਸੇ ਕਾਰਨ ਕੁਝ ਹੋਰ ਕੇਸਾਂ ਨਾਲ ਭਗਵੰਤ ਕੌਰ ਵਾਲਾ ਕੇਸ ਵੀ ਬਹਿਸ ਤੱਕ ਪਹੁੰਚ ਗਿਆ ਸੀ। ਲਾਕਡਾਊਨ ਦਾ ਪੁਆੜਾ ਖ਼ਤਮ ਹੋਣ ਪਿੱਛੋਂ ਸਾਲ ਬਾਅਦ ਮਨੁੱਖੀ ਹਾਜ਼ਰੀ ਨਾਲ ਸੁਣਵਾਈ ਸ਼ੁਰੂ ਹੋਣ ਕਾਰਨ ਇਸ ਕੇਸ ਦੀਆਂ ਦੋ-ਤਿੰਨ ਤਰੀਕਾਂ ਜਲਦੀ-ਜਲਦੀ ਪੈ ਹਟੀਆਂ ਸਨ। ਗਵਾਹੀਆਂ ਹੋ ਚੁੱਕੀਆਂ ਸਨ। ਅੱਜ ਫ਼ੈਸਲੇ ਦਾ ਦਿਨ ਸੀ। ਜੱਜ, ਵਕੀਲ, ਰੀਡਰ, ਮੁਨਸ਼ੀ, ਸਹਾਇਕ, ਮੁਲਜ਼ਮਾਂ ਸਮੇਤ ਸੁਰੱਖਿਆ ਕਰਮਚਾਰੀ ਸਭ ਆਪੋ-ਆਪਣੀ ਥਾਂ ਬੈਠੇ ਤੇ ਜਾਂ ਖੜ੍ਹੇ ਸਨ। "ਤੂੰ ਆਪਣੀ ਸਫ਼ਾਈ ਵਿੱਚ ਕੁਝ ਕਹਿਣਾ ਏ, ਬੀਬੀ?" ਜੱਜ ਨੇ ਸਾਹਮਣੇ ਖੜ੍ਹੀ ਮੁਲਜ਼ਮਾ ਵੱਲ ਸਰਸਰੀ ਨਜ਼ਰ ਮਾਰਦਿਆਂ ਪੁੱਛਿਆ। "ਹਾਂ ਜੀ ਸਰ, ਜੇ ਸੁਣੋਗੇ ਤਾਂ ਮੈਂ ਆਪਣਾ ਪੱਖ ਜ਼ਰੂਰ ਪੇਸ਼ ਕਰਨਾ ਚਾਹੁੰਦੀ ਹਾਂ।" ਭਗਵੰਤ ਕੌਰ ਨੇ ਬੜੇ ਹੌਸਲੇ ਤੇ ਆਤਮ-ਵਿਸ਼ਵਾਸ ਨਾਲ ਕਿਹਾ। ਉਹਦੇ ਵਕੀਲ ਨੇ ਪਹਿਲਾਂ ਹੀ ਉਹਨੂੰ ਸਮਝਾ ਛੱਡਿਆ ਸੀ। "ਇੱਧਰ ਕਟਹਿਰੇ ਵਿੱਚ ਆ ਕੇ ਕਹੋ, ਜੋ ਕਹਿਣਾ ਹੈ।" ਜੱਜ ਸਾਹਿਬ ਧੀਰਜ ਨਾਲ ਬੋਲੇ। ਮੁਲਜ਼ਮਾ ਕਟਹਿਰੇ ਵਿੱਚ ਗਈ ਤਾਂ ਸਹਾਇਕ ਕਰਮਚਾਰੀ ਨੇ ਉਹਦੇ ਸਾਹਮਣੇ ਧਾਰਮਿਕ ਪੁਸਤਕ ਰੱਖ ਕੇ ਸਹੁੰ ਖਾਣ ਲਈ ਕਿਹਾ, "ਮੈਂ ਜੋ ਕਹਾਂਗੀ, ਸੱਚ ਕਹਾਂਗੀ, ਸੱਚ ਤੋਂ ਸਿਵਾ ਹੋਰ ਕੁਝ ਨਹੀਂ ਕਹਾਂਗੀ।" ਪੋਥੀ 'ਤੇ ਹੱਥ ਰੱਖ ਮੁਲਜ਼ਮਾ ਨੇ ਰਟਿਆ-ਰਟਾਇਆ ਵਾਕ ਬੋਲਿਆ।
ਇਸ ਵਾਰਦਾਤ ਪਿੱਛੇ ਖੜ੍ਹੀ ਮੇਰੀ ਮਜਬੂਰੀ ਦੀ ਕਹਾਣੀ ਕੁਝ ਲੰਮੀ ਐ ਜੱਜ ਸਾਹਬ। ਆਗਿਆ ਹੋਵੇ ਤਾਂ ਜ਼ਰਾ ਤਫ਼ਸੀਲ ਨਾਲ ਦੱਸਾਂ, ਉਹਨੇ ਝਿਜਕਦੇ ਹੋਏ ਕਿਹਾ। ਬੇਝਿਜਕ ਹੋ ਕੇ ਦੱਸ ਬੀਬੀ, ਕੇਸ ਨਾਲ ਸੰਬੰਧਤ ਤੇਰੀ ਹਰ ਗੱਲ ਸੁਣੀ ਜਾਵੇਗੀ। ਇਹ ਉੱਨੀ ਸੌ ਅਠਾਨਵੇਂ ਨੜਿਨਵੇਂ ਦੀ ਗੱਲ ਐ। ਮੇਰੀ ਬੱਚੀ ਅਜੇ ਦੋ ਕੁ ਹੀ ਸਾਲਾਂ ਦੀ ਸੀ। ਮੇਰੇ ਪਤੀ ਜਸਵੰਤ ਸਿੰਘ ਅਚਾਨਕ ਦਿਲ ਦਾ ਦੌਰਾ ਪੈਣ ਕਾਰਨ ਸਦੀਵੀ ਵਿਛੋੜਾ ਦੇ ਗਏ। ਮੇਰੇ ਸਿਰ 'ਤੇ ਦੁੱਖਾਂ ਦਾ ਪਹਾੜ ਆ ਡਿੱਗਾ। ਮੇਰੀ ਵਸਦੀ ਰਸਦੀ ਦੁਨੀਆ ਜਿਵੇਂ ਉੱਜੜ ਗਈ। ਮੇਰੇ ਆਂਢ-ਗੁਆਂਢ, ਰਿਸ਼ਤੇਦਾਰਾਂ ਤੇ ਸਾਂਝ ਪਿਆਰ ਵਾਲਿਆਂ ਨੇ ਮੈਨੂੰ ਹੌਸਲਾ ਦਿੱਤਾ। ਜਸਵੰਤ ਇਸੇ ਮਹਿਕਮੇ 'ਚ ਫਾਰਮਾਸਿਸਟ ਵਜੋਂ ਕੰਮ ਕਰਦਾ ਸੀ। ਮੈਂ ਸਿਹਤ ਵਰਕਰ ਦਾ ਡਿਪਲੋਮਾ ਕੀਤਾ ਹੋਇਆ ਸੀ, ਪਰ ਮੈਨੂੰ ਅਜੇ ਨੌਕਰੀ ਨਹੀਂ ਸੀ ਮਿਲੀ। ਪਤੀ ਦੇ ਜਾਣ ਪਿੱਛੋਂ ਘਰ ਚਲਾਉਣ ਲਈ ਮੇਰੀ ਆਮਦਨ ਦਾ ਕੋਈ ਸਾਧਨ ਨਹੀਂ ਸੀ। ਜਿਉਣਾ ਤਾਂ ਪੈਣਾ ਹੀ ਸੀ। ਚਲੇ ਗਿਆਂ ਨਾਲ ਜਾਇਆ ਤਾਂ ਨਹੀਂ ਜਾਂਦਾ, ਪਰ ਜ਼ਿੰਦਗੀ ਬੜੀ ਲੰਮੀ ਦਿਸਦੀ ਸੀ। ਇਸ ਲਈ ਮੈਂ ਤਰਸ ਆਧਾਰਿਤ ਨੌਕਰੀ ਲਈ ਅਰਜ਼ੀ ਜ਼ਿਲ੍ਹਾ ਦਫ਼ਤਰ ਰਾਹੀਂ ਡਾਇਰੈਕਟਰ ਦੇ ਦਫ਼ਤਰ ਨੂੰ ਭੇਜ ਦਿੱਤੀ। ਮ੍ਰਿਤਕ ਦੇ ਪਰਿਵਾਰ ਨੂੰ ਜੋ ਹੋਰ ਮਾਇਕ ਲਾਭ ਮਿਲਣੇ ਸਨ, ਉਹ ਦੇਣ ਲਈ ਮੈਨੂੰ ਸਿਹਤ ਵਿਭਾਗ ਦੇ ਸੰਬੰਧਿਤ ਦਫ਼ਤਰ ਨੇ ਐਨਾ ਖੱਜਲ ਕੀਤਾ ਕਿ ਰਹੇ ਰੱਬ ਦਾ ਨਾਂ। ਸਾਲ ਭਰ ਮੇਰੀ ਨੌਕਰੀ ਦਾ ਕੇਸ ਲੰਮਕ ਅਵਸਥਾ ਵਿੱਚ ਪਿਆ ਰਿਹਾ। ਚੰਡੀਗੜ੍ਹ ਜਾਣ ਦੇ ਬਹਾਨੇ ਕਿਰਾਇਆ ਭਾੜਾ ਤੇ ਖ਼ਰਚ ਵਗੈਰਾ ਵੀ ਦਫ਼ਤਰ ਦੀ ਕਲਰਕ ਰਜਨੀ ਬਾਲਾ ਮੈਥੋਂ ਲੈਂਦੀ ਰਹੀ, ਪਰ ਪੱਲੇ ਕੁਛ ਨਾ ਪਿਆ। ਹਾਲਾਂਕਿ ਮੈਨੂੰ ਨੌਕਰੀ ਦੀ ਤੁਰੰਤ ਲੋੜ ਸੀ, ਪਰ ਜਿਹੜੇ ਲੋਕਾਂ ਦੇ ਮੂੰਹ ਨੂੰ ਲਹੂ ਲੱਗਾ ਹੋਇਆ ਸੀ, ਰਿਸ਼ਵਤ ਦੇ ਰੂਪ 'ਚ ਗਰੀਬਾਂ ਦੀਆਂ ਹੱਡੀਆਂ ਚੂਸਣ ਦੀ ਆਦਤ ਪਈ ਹੋਈ ਸੀ, ਉਹਨਾਂ ਨੇ ਮੈਨੂੰ ਫਰੀ ਨੌਕਰੀ ਕਿੱਥੋਂ ਦੇਣੀ ਸੀ? ਆਖ਼ਰ ਮੈਨੂੰ ਹਾਈ court ਦਾ ਦਰਵਾਜ਼ਾ ਖੜਕਾਉਣਾ ਪਿਆ। court ਨੇ ਤਿੰਨ-ਚਾਰ ਤਰੀਕਾਂ ਦੇ ਕੇ ਫੈਸਲਾ ਮੇਰੇ ਹੱਕ ਵਿੱਚ ਕਰ ਦਿੱਤਾ। ਸਿਹਤ ਵਿਭਾਗ ਨੂੰ ਮੇਰੇ ਆਰਡਰ ਜਾਰੀ ਕਰਨੇ ਪਏ। ਇਸ ਭੱਜ-ਦੌੜ ਵਿੱਚ ਪੰਜ ਸਾਲ ਗੁਜ਼ਰ ਗਏ। ਜੱਜ ਸਾਹਿਬ, ਮੁਲਜ਼ਮਾ ਦੀ ਇਸ ਰਾਮ ਕਹਾਣੀ ਦਾ ਕੇਸ ਨਾਲ ਕੋਈ ਸੰਬੰਧ ਨਹੀਂ। ਉਹ ਇੱਧਰ-ਉੱਧਰ ਦੀਆਂ ਗੱਲਾਂ ਮਾਰ ਕੇ ਮਾਣਯੋਗ ਅਦਾਲਤ ਦਾ ਵਕਤ ਜ਼ਾਇਆ ਕਰ ਰਹੀ ਹੈ। ਸਰਕਾਰੀ ਵਕੀਲ ਛੱਪ-ਛਪਾਇਆ। ਜੱਜ ਸਾਹਿਬ, ਮੁਲਜ਼ਮਾ ਜੋ ਕਹਿ ਰਹੀ ਆ, ਉਹਦਾ ਵਾਰਦਾਤ ਵਾਲੇ ਹਾਲਾਤਾਂ ਨਾਲ ਗੂੜ੍ਹਾ ਸੰਬੰਧ ਹੈ। ਉਹਨੂੰ ਆਪਣੀ ਗੱਲ ਪੂਰੀ ਕਰਨ ਦਿੱਤੀ ਜਾਵੇ। ਭਗਵੰਤ ਕੌਰ ਦੇ ਵਕੀਲ ਨੇ ਦਖ਼ਲ-ਅੰਦਾਜ਼ੀ ਕੀਤੀ। ਆਬਜੈਕਸ਼ਨ ਸਸਟੇਨਡ, ਜੱਜ ਸਾਹਿਬ ਨੇ ਕਿਹਾ ਤੇ ਮੁਲਜ਼ਮਾ ਨੇ ਫੇਰ ਆਪਣਾ ਬਿਆਨ ਸ਼ੁਰੂ ਕੀਤਾ। ਡਾਇਰੈਕਟਰ ਹੈਲਥ ਨੂੰ ਨੌਕਰੀ ਲੈਣ ਲਈ ਹਜ਼ਾਰਾਂ ਰੁਪਏ ਰਿਸ਼ਵਤ ਨਾ ਦੇਣ ਕਾਰਨ ਅਤੇ ਅਦਾਲਤ ਦਾ ਦਰ ਖੜਕਾਉਣ ਕਾਰਨ ਡਾਇਰੈਕਟਰ ਜਿਵੇਂ ਮੇਰੇ ਵਿਰੁੱਧ ਅੱਗ ਬਬੂਲਾ ਹੋ ਗਿਆ। ਮੈਨੂੰ ਇੰਜ ਲੱਗਿਆ ਜਿਵੇਂ ਸਾਰਾ ਦਫ਼ਤਰ ਮੇਰੇ ਵਿਰੁੱਧ ਹੋ ਗਿਆ ਹੋਵੇ ਜਾਂ ਡਾਇਰੈਕਟਰ ਸਾਹਿਬ ਨੇ ਹੀ ਅਧੀਨ ਅਮਲੇ ਨੂੰ ਮੈਨੂੰ ਖੱਜਲ-ਖੁਆਰ ਕਰਨ ਦੇ ਜ਼ੁਬਾਨੀ ਹੁਕਮ ਦੇ ਦਿੱਤੇ ਹੋਣ।
ਇਸ ਕਾਰਨ ਮੇਰੀ ਨਿਯੁਕਤੀ ਮੇਰੇ ਘਰ ਤੋਂ ਦੋ ਸੌ ਕਿਲੋਮੀਟਰ ਦੂਰ ਗਵਾਂਢੀ ਰਾਜ ਨਾਲ ਲੱਗਦੀ ਹੱਦ 'ਤੇ ਕਰ ਦਿੱਤੀ। ਜਦੋਂ ਮੈਂ ਜੁਆਇਨ ਕਰਨ ਗਈ ਤਾਂ ਸੰਬੰਧਿਤ ਦਫ਼ਤਰ ਵੱਲੋਂ ਰੱਜ ਕੇ ਖੁਆਰ ਕੀਤਾ ਗਿਆ। ਡਿਊਟੀ 'ਤੇ ਹਾਜ਼ਰ ਹੋਈ ਤਾਂ ਵਾਰ-ਵਾਰ ਮੇਰੀ ਚੈਕਿੰਗ ਹੋਣ ਲੱਗ ਪਈ। ਮੇਰਾ ਸਟਾਫ ਵੀ ਮੇਰੇ ਕਾਰਨ ਦੁਖੀ ਹੋ ਗਿਆ। ਆਨੇ-ਬਹਾਨੇ ਮੇਰੀ ਜਵਾਬ-ਤਲਬੀ ਕੀਤੀ ਜਾਂਦੀ। ਸਾਲਾਨਾ ਤਰੱਕੀ ਲਵਾਉਣ ਲਈ ਵੀ ਮੈਨੂੰ ਦਫ਼ਤਰ ਦੇ ਗੇੜੇ ਮਰਵਾਏ ਜਾਂਦੇ। ਆਖ਼ਰ ਸੱਜਾ-ਖੱਬਾ ਕਰਕੇ ਮੈਂ ਉੱਥੋਂ ਬਦਲੀ ਕਰਵਾ ਕੇ ਆਪਣੇ ਜ਼ਿਲ੍ਹੇ 'ਚ ਆ ਗਈ। ਪਰ ਸਾਡੇ ਜ਼ਿਲ੍ਹਾ ਅਫ਼ਸਰ ਦੇ ਦਫ਼ਤਰ ਦਾ ਇਹ ਬਾਬੂ ਬਨਵਾਰੀ ਵੀ ਜਿਵੇਂ ਟਰੈਕਟਰ ਦੀ ਪੂੰਛ ਬਣਿਆ ਹੋਇਆ ਸੀ। ਹਰ ਕੰਮ 'ਚ ਮੈਨੂੰ ਖੱਜਲ-ਖੁਆਰ ਕਰਨ ਦੀ ਜਿਵੇਂ ਇਹਨੇ ਸਹੁੰ ਖਾਧੀ ਸੀ। ਮੇਰੇ ਹੁਣ ਤੱਕ ਦੀ ਪੰਦਰਾਂ ਸਾਲ ਦੀ ਨੌਕਰੀ ਖੱਜਲ-ਖੁਆਰੀਆਂ ਤੇ ਪਰੇਸ਼ਾਨੀਆਂ ਨਾਲ ਓਤ-ਪੋਤ ਹੀ ਰਹੀ। ਇਸ ਪਰੇਸ਼ਾਨੀ ਕਾਰਨ ਮੈਂ ਡਿਪਰੈਸ਼ਨ ਦਾ ਸ਼ਿਕਾਰ ਹੋ ਗਈ। ਪਰ ਮੇਰੀ ਡਿਸਪੈਂਸਰੀ ਦਾ ਡਾਕਟਰ ਨੇਕ-ਦਿਲ ਇਨਸਾਨ ਹੋਣ ਕਾਰਨ ਮੈਂ ਜਲਦੀ ਹੀ ਸੰਭਲ ਗਈ। ਹਾਲਾਤਾਂ ਦਾ ਬਹਾਦਰੀ ਨਾਲ ਮੁਕਾਬਲਾ ਕਰਨ ਦਾ ਫੈਸਲਾ ਕਰ ਲਿਆ। ਮੇਰੀ ਇੱਕੋ ਇੱਕ ਬੇਟੀ ਹਰਜੋਤ B A L L B ਪਾਸ ਕਰਕੇ ਵਕੀਲ ਬਣ ਗਈ ਹੈ, ਵਿਆਹੁਣ ਯੋਗ ਹੈ। ਮੈਂ ਉਹਦੀ ਸ਼ਾਦੀ ਲਈ ਆਪਣੇ ਜੀ ਪੀ ਐੱਫ ਫੰਡ 'ਚੋਂ ਕਰਜ਼ਾ ਲੈਣ ਲਈ ਫਾਈਲ ਭਰ ਕੇ ਬਨਵਾਰੀ ਲਾਲ ਨੂੰ ਦੇ ਦਿੱਤੀ। ਲੋੜੀਂਦੀ ਕਾਰਵਾਈ ਕਰਨ ਲਈ ਬੇਨਤੀ ਕੀਤੀ। ਪਰ ਬਾਬੂ ਜੀ ਦਫ਼ਤਰ ਵਿੱਚ ਹੋਰ ਕਲਰਕਾਂ ਦੀਆਂ ਪੋਸਟਾਂ ਖਾਲੀ ਹੋਣ ਕਾਰਨ ਕੰਮ ਦੇ ਬੋਝ ਦਾ ਬਹਾਨਾ ਬਣਾ ਕੇ ਮੈਨੂੰ ਟਾਲਦੇ ਰਹੇ। ਇਸੇ ਤਰ੍ਹਾਂ ਤਿੰਨ ਮਹੀਨੇ ਲੰਘ ਗਏ ਹਨ ਜੱਜ ਸਾਹਿਬ, ਤੇ ਵਿਆਹ ਦੀ ਤਰੀਕ ਆਉਣ ਵਿੱਚ ਵੀ ਤਿੰਨ ਮਹੀਨੇ ਬਾਕੀ ਰਹਿ ਗਏ ਸਨ, ਕਹਿ ਕੇ ਮੁਲਜ਼ਮਾ ਨੇ ਪਾਣੀ ਪੀਣ ਦੀ ਇਜਾਜ਼ਤ ਮੰਗੀ। ਇਹ ਸਾਰਾ ਕੁਝ ਕਿਸੇ ਸਰਕਾਰੀ ਦਫ਼ਤਰ ਦਾ ਰੂਟੀਨ ਵਰਕ ਹੈ ਜੱਜ ਸਾਹਿਬ, ਇਸ ਦਾ ਵਾਰਦਾਤ ਨਾਲ ਕੋਈ ਸਬੰਧ ਨਹੀਂ। ਮੁਹਤਰਮਾ ਜਾਣ-ਬੁੱਝ ਕੇ ਮਾਣਯੋਗ ਅਦਾਲਤ ਦਾ ਟਾਈਮ ਹਰਜ ਕਰ ਰਹੀ ਹੈ, ਵਿਰੋਧੀ ਵਕੀਲ ਫੇਰ ਚੀਕਿਆ। ਜੱਜ ਸਾਹਿਬ, ਮੁਲਜ਼ਮਾ ਉਹਨਾਂ ਹਾਲਾਤਾਂ ਦਾ ਜ਼ਿਕਰ ਕਰ ਰਹੀ ਹੈ, ਜਿਨ੍ਹਾਂ ਕਾਰਨ ਵਾਰਦਾਤ ਹੋਈ। ਕਿਹੜੇ ਹਾਲਾਤਾਂ 'ਚ ਉਹਨੇ ਬਨਵਾਰੀ ਲਾਲ ਨੂੰ ਜ਼ਖ਼ਮੀ ਕੀਤਾ, ਉਹਨੂੰ ਬਿਆਨ ਕਰਨ ਦਾ ਮੌਕਾ ਦਿੱਤਾ ਜਾਵੇ ਜਨਾਬ, ਕਾਲੇ ਕੋਟ ਵਾਲੇ ਵਕੀਲ ਨੇ ਤਰਕ ਦਿੱਤਾ। ਇਜਾਜ਼ਤ ਹੈ, ਜੱਜ ਸਾਹਿਬ ਨੇ ਸਹਿਮਤੀ ਦਿੱਤੀ। ਉਸ ਦਿਨ ਬਨਵਾਰੀ ਲਾਲ ਦਫ਼ਤਰ ਵਿੱਚ ਇਕੱਲਾ ਹੀ ਸੀ। ਕਲਰਕ ਤੇ ਸੁਪਰਡੈਂਟ ਦੀ ਪੋਸਟ ਤਾਂ ਕਈ ਚਿਰ ਤੋਂ ਖਾਲੀ ਪਈ ਸੀ। ਸਾਡੇ ਦਫ਼ਤਰ ਦਾ ਮੁਖੀ ਡਾਕਟਰ ਵੀ ਜਦੋਂ ਦਾ ਰਿਟਾਇਰ ਹੋਇਆ ਸੀ, ਨਵਾਂ ਕੋਈ ਨਹੀਂ ਸੀ ਆਇਆ। ਦੂਰ ਦੇ ਇੱਕ ਡਾਕਟਰ ਨੂੰ ਵਾਧੂ ਚਾਰਜ ਦੇ ਕੇ ਡੰਗ ਸਾਰਿਆ ਜਾ ਰਿਹਾ ਸੀ। ਇਸੇ ਕਾਰਨ ਬਨਵਾਰੀ ਲਾਲ ਦੀ ਆਲ ਇਨ ਆਲ ਸੀ। ਮੈਂ ਬਨਵਾਰੀ ਦੇ ਵਿਵਹਾਰ ਤੋਂ ਪਹਿਲਾਂ ਹੀ ਅੱਕੀ ਹੋਈ ਸਾਂ। ਵਾਰਦਾਤ ਵਾਲੇ ਦਿਨ ਬਨਵਾਰੀ ਲਾਲ ਨੇ ਮੇਰਾ ਕੰਮ ਕਰਨ ਲਈ ਮੈਨੂੰ ਫੋਨ ਕੀਤਾ। ਮੈਂ ਹੈਰਾਨ ਹੋਈ ਦਫ਼ਤਰ ਪਹੁੰਚੀ।
ਮੇਰੀ ਕੁੜੀ ਦਾ ਵਿਆਹ ਨੇੜੇ ਆ ਰਿਹਾ ਬਾਬੂ ਜੀ। ਸਾਰਾ ਕੰਮ ਕਰਨ ਵਾਲਾ ਪਿਆ, ਮੈਨੂੰ ਪੈਸੇ ਚਾਹੀਦੇ ਆ। ਜਿੰਨੀ ਜਲਦੀ ਹੋ ਸਕੇ ਮੇਰਾ ਲੋਨ ਪਾਸ ਕਰਵਾ ਦਿਓ ਤਾਂ ਕਿ ਮੈਂ ਕੁੜੀ ਦਾ ਵਿਆਹ ਚੰਗੀ ਤਰ੍ਹਾਂ ਕਰ ਲਵਾਂ। ਮੈਂ ਬਨਵਾਰੀ ਲਾਲ ਨੂੰ ਤਰਲਾ ਮਾਰਿਆ। "ਕਰ ਦਿਆਂ ਕੁਛ," ਕਹਿ ਕੇ ਉਹ ਕੁਰਸੀ ਤੋਂ ਉੱਠਿਆ ਤੇ ਇਸ਼ਾਰਾ ਕਰਕੇ ਕਹਿਣ ਲੱਗਾ, "ਆਓ ਪਿਛਲੀ ਅਲਮਾਰੀ 'ਚੋਂ ਤੁਹਾਡੀ ਫਾਈਲ ਲੱਭੀਏ। ਅਲਮਾਰੀ ਦਾ ਦਰਵਾਜ਼ਾ ਠੀਕ ਨਹੀਂ, ਆਪਣੇ ਆਪ ਢੁੱਕ ਜਾਂਦਾ। ਤੁਸੀਂ ਜ਼ਰਾ ਪਕੜ ਕੇ ਰੱਖਿਓ ਤੇ ਮੈਂ ਫੋਲਾ-ਫੋਲੀ ਕਰਕੇ ਤੁਹਾਡੀ ਫਾਈਲ ਲੱਭਾਂ।" ਮੈਂ ਭੋਲੇ ਭਾਅ ਪਿੱਛੇ ਚਲੀ ਗਈ। ਜਿਉਂ ਹੀ ਮੈਂ ਅਲਮਾਰੀ ਦੇ ਦਰਵਾਜ਼ੇ ਕੋਲ ਗਈ, ਬਨਵਾਰੀ ਨੇ ਮੈਨੂੰ ਜੱਫੀ ਪਾ ਕੇ ਪਿੱਛੇ ਪਏ ਬੈਂਚ 'ਤੇ ਸੁੱਟ ਲਿਆ। "ਮੈਂ ਹੱਥੋਂ-ਪਾਈ ਹੋਈ ਪਰ ਪੇਸ਼ ਨਾ ਗਈ," ਕਹਿੰਦਿਆਂ ਉਹਦਾ ਗਲਾ ਭਰ ਆਇਆ। ਉਹ ਹਟਕੌਰੇ ਲੈਣ ਲੱਗ ਪਈ। "ਪਰ ਤੂੰ ਰੌਲਾ ਵੀ ਪਾ ਸਕਦੀ ਸੀ, ਤੂੰ ਉਹਨੂੰ ਛੁਰਾ ਕਿਉਂ ਮਾਰਿਆ?" ਵਿਰੋਧੀ ਵਕੀਲ ਬੋਲ ਉੱਠਿਆ। "ਜੱਜ ਸਾਹਿਬ, ਦਫ਼ਤਰ 'ਚ ਮੇਰੀ ਸੁਣਨ ਵਾਲਾ ਕੋਈ ਨਹੀਂ ਸੀ। ਮੈਂ ਅੰਮ੍ਰਿਤਧਾਰੀ ਹਾਂ, ਮਾਈ ਭਾਗੋ ਦੀ ਵਾਰਸ। ਮੈਂ ਕੋਈ ਛੁਰਾ ਨਹੀਂ ਮਾਰਿਆ। ਜਦੋਂ ਬਨਵਾਰੀ ਲਾਲ ਮੇਰੇ ਨਾਲ ਹੁਰਮਤੀ ਕਰ ਰਿਹਾ ਸੀ ਤਾਂ ਮੈਂ ਸੱਜੇ ਹੱਥ ਨਾਲ ਆਪਣੇ ਗਾਤਰੇ 'ਚੋਂ ਕਿਰਪਾਨ ਕੱਢੀ, ਬਨਵਾਰੀ ਲਾਲ ਦੇ ਢਿੱਡ 'ਚ ਖੋਭ ਦਿੱਤੀ। ਮੈਂ ਆਪਣੀ ਰੱਖਿਆ ਲਈ ਉਸ ਕਿਰਪਾਨ ਦੀ ਵਰਤੋਂ ਕੀਤੀ ਹੈ, ਜੋ ਮੈਨੂੰ ਗੁਰੂ ਗੋਬਿੰਦ ਸਿੰਘ ਜੀ ਨੇ ਸਵੈ ਰੱਖਿਆ ਲਈ ਬਖਸ਼ੀ ਹੈ ਜੱਜ ਸਾਹਿਬ। ਮੇਰਾ ਉਹਨੂੰ ਮਾਰਨ ਦਾ ਕੋਈ ਇਰਾਦਾ ਨਹੀਂ ਸੀ। ਜੇ ਮੈਂ ਬਨਵਾਰੀ ਨੂੰ ਮਾਰਨਾ ਹੁੰਦਾ ਤਾਂ ਮੈਂ ਦੂਸਰਾ ਤੇ ਫਿਰ ਤੀਸਰਾ ਵਾਰ ਵੀ ਕਰ ਸਕਦੀ ਸਾਂ, ਕਰਦੀ ਵੀ ਢਿੱਡ ਦੀ ਥਾਂ ਛਾਤੀ ਵੱਲ। ਪਰ ਇੱਕੋ ਵਾਰ ਨਾਲ ਹੀ ਬਨਵਾਰੀ ਦੇ ਲਹੂ-ਲੁਹਾਨ ਹੋਣ ਨਾਲ ਮੇਰੀ ਇੱਜ਼ਤ ਬਚ ਗਈ। ਸਵੈ ਰੱਖਿਆ ਕਰਨਾ ਕੋਈ ਅਪਰਾਧ ਨਹੀਂ ਸਰ," ਕਹਿ ਕੇ ਭਗਵੰਤ ਕੌਰ ਕਟਹਿਰੇ ਤੋਂ ਬਾਹਰ ਆ ਗਈ। "That is all, your honour." ਮੇਰੇ ਮੁਵੱਕਲ ਕੋਲ ਆਪਣੀ ਇੱਜ਼ਤ ਬਚਾਉਣ ਲਈ ਹੋਰ ਕੋਈ ਚਾਰਾ ਨਹੀਂ ਸੀ, ਮੁਲਜ਼ਮਾਂ ਦੇ ਵਕੀਲ ਨੇ ਕਿਹਾ। ਅਦਾਲਤ ਵਿੱਚ ਹਾਜ਼ਰ ਲੋਕ ਜੱਜ ਸਾਹਿਬ ਦੇ ਫੈਸਲੇ ਦੀ ਉਡੀਕ ਵਿੱਚ ਆਪਸ ਵਿੱਚ ਗੱਲਾਂ ਕਰਨ ਲੱਗ ਪਏ ਤੇ ਥੋੜ੍ਹਾ ਸ਼ੋਰ-ਗੁੱਲ ਹੋ ਗਿਆ। "Order, order!" ਜੱਜ ਸਾਹਿਬ ਨੇ ਦੋ ਵਾਰ ਮੇਜ਼ 'ਤੇ ਲੱਕੜ ਦਾ ਹਥੌੜਾ ਮਾਰਿਆ ਤੇ ਲੋਕਾਂ ਦਾ ਧਿਆਨ ਖਿੱਚਿਆ। "ਇਸ ਕੇਸ ਦਾ ਫੈਸਲਾ ਅਗਲੀ ਤਰੀਕ 'ਤੇ ਹੋਵੇਗਾ," ਕਹਿ ਕੇ ਉਹ ਅਦਾਲਤ ਦੇ ਪਿੱਛੇ ਬਣੇ ਰੈਸਟ ਰੂਮ ਵਿੱਚ ਚਲੇ ਗਿਆ, ਕਿਉਂਕਿ ਅਦਾਲਤ ਦੀ ਸਾਰੀ ਕਾਰਵਾਈ ਸੁਣ ਕੇ ਅਜੇ ਉਹ ਫੈਸਲਾ ਨਹੀਂ ਕਰ ਸਕਿਆ ਕਿ ਮੁਜਰਿਮ ਕੌਣ ਹੈ।